ਤਾਂ ਹਾਂਜੀ ਦੋਸਤੋ, ਕੀ ਹਾਲ ਚਾਲ ਆ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਆਪਾਂ ਅਗਲੀ ਵੀਡੀਓ 'ਚ ਆ ਗਏ ਹਾਂ। ਕੱਲ ਆਪਾਂ ਕੀਤੇ ਪ੍ਰੈਜ਼ੈਂਟ ਇੰਡੈਫੀਨਿਟ ਤੇ ਅੱਜ ਆਪਾਂ ਕਰਨਾ ਪਾਸਟ ਇੰਡੈਫੀਨਿਟ, ਠੀਕ ਆ? ਪਾਸਟ ਇੰਡੈਫੀਨਿਟ ਜਿਹਦੇ ਵਿੱਚ ਹਾਂ ਵਾਚਕ, ਨਾ ਵਾਚਕ ਤੇ ਕੁਐਸਚਨ ਮਾਰਕ ਸਾਰੇ ਟੈਂਸਸ ਹੀ ਹੁੰਦੇ, ਬਾਰਾਂ ਟੈਂਸ ਹੁੰਦੇ ਟੋਟਲ ਸਾਰੇ, ਪ੍ਰੈਜ਼ੈਂਟ, ਪਾਸਟ, ਫਿਊਚਰ, ਉਹਦੇ ਅੱਗੇ ਇਹ ਤਿੰਨ ਹੁੰਦੇ ਤੇ ਇਹਨਾਂ ਦੇ ਹਰ ਚਾਰ ਚਾਰ ਟਾਈਪ। ਤਾਂ ਇਹ ਹੈ ਪਾਸਟ ਇੰਡੈਫੀਨਿਟ। ਹੁਣ ਜੇ ਆਪਾਂ ਇਹਦੀ ਗੱਲ ਕਰੀਏ, ਜਿਵੇਂ ਕਿ ਮੈਂ ਤੁਹਾਨੂੰ ਦੱਸ ਦਿੰਦਾ ਸਕਰੀਨਸ਼ਾਟ, ਜਿਹੜਾ ਅਫਰਮੇਟਿਵ ਸਿੰਪਲ, ਨਾ ਕੁਐਸਚਨ ਨਾ ਨਾ ਵਾਚਕ, ਇਹ 'ਚ ਸਬਜੈਕਟ, ਪਾਸਟ ਵਰਬ ਜਿਹੜੀ ਕਿ ਵਰਬ ਟੂ ਹੁੰਦੀ ਆ, ਆਬਜੈਕਟ। ਪ੍ਰੈਜ਼ੈਂਟ 'ਚ ਆਪਾਂ ਕੀਤਾ ਵਰਬ ਫਸਟ ਨਾ, ਇਹ 'ਚ ਵਰਬ ਸੈਕੰਡ ਹੁੰਦੀ ਆ। ਓਕੇ, ਸੋ ਪਾਸਟ ਇੰਡੈਫੀਨਿਟ ਉਹ ਟੈਂਸ ਹੈ ਜਿਸ ਵਿੱਚ ਅਸੀਂ ਕੰਮ ਦੱਸਦੇ ਹਾਂ ਜੋ ਪਿਛਲੇ ਸਮੇਂ ਹੋ ਮੁੱਕ ਗਿਆ ਹੋਵੇ। ਓਕੇ, ਸੋ ਜਿਵੇਂ ਕਿ ਪੰਜਾਬੀ 'ਚ ਸਬਜੈਕਟ, ਪਾਸਟ ਦੀ verb plus subject. Okay, so structure ਇਹ ਹੈ। ਸਬਜੈਕਟ ਕੀ ਇਹ 'ਚ? ਤੁਹਾਨੂੰ ਕੱਲ੍ਹ ਦੱਸਿਆ, ਜਿਹੜਾ ਕੰਮ ਕਰਨ ਵਾਲਾ ਬੰਦਾ ਜਾਂ ਕੋਈ ਲੇਡੀਜ਼ ਜਾਂ ਕੋਈ ਜੋ ਵੀ ਪਰਸਨ ਆ। ਆਬਜੈਕਟ ਜਿਹੜਾ ਉਹਨੇ ਕੀਤਾ, ਤੇ ਕਰਨ ਦਾ ਜਿਹੜਾ ਕਰਨਾ ਉਹ ਵਰਬ ਹੈ। ਉਹ ਗਿਆ, ਪੜ੍ਹਿਆ, ਉਹਨੇ ਪਾਣੀ ਪੀਤਾ, ਕੀਤਾ, ਇਹ ਵਰਬ ਆ, ਕਿਰਿਆ। ਸੋ ਇਹਦੇ 'ਚ ਵਰਬ ਟੂ he use ਹੋਊਗੀ। ਵਰਬ ਟੂ ਮਤਲਬ ਜਿਵੇਂ ਕਿ do first verb ਆ, ਉਹ 'ਚ do does ਸੀ, ਠੀਕ ਆ? Do the first verb, did second verb ਤੇ ਥਰਡ ਹੈਗੀ ਡਨ। ਤਿੰਨ ਵਰਬ ਹੁੰਦੀਆਂ, verb two plus verb three. ਸੋ ਇਹ 'ਚ ਵਰਬ ਟੂ ਦੀ ਵਰਤੋਂ ਹੁੰਦੀ ਹਮੇਸ਼ਾ। ਪਾਸਟ ਇੰਡੈਫੀਨਿਟ, ਪਾਸਟ ਸਿੰਪਲ ਵੀ ਕਹਿੰਦੇ ਨੂੰ, ਭੂਤਕਾਲ। ਜਿਵੇਂ ਕਿ ਮੈਂ ਇਹ 'ਚ ਸਬਜੈਕਟ ਆ ਗਿਆ, ਕੱਲ ਯੈਸਟਰਡੇ ਆ ਗਿਆ, ਸਕੂਲ ਸਕੂਲ ਆਬਜੈਕਟ ਆ ਗਿਆ, ਗਿਆ ਗਿਆ, ਇਹ ਪਾਸਟ ਆ। ਓਕੇ, ਇਹਦੀ ਰਿਕੋਗਨਾਈਜੇਸ਼ਨ ਦੱਸ ਦਿੰਦੇ ਹਾਂ। ਰਿਕੋਗਨਾਈਜੇਸ਼ਨ ਸੋ ਪਹਿਚਾਣ ਕੀ ਹੈ ਜੀ? This tense find out. Okay, ਇਹਦੇ ਲਈ ਹਮੇਸ਼ਾ ਵਰਬ ਦੀ ਸੈਕੰਡ ਫਾਰਮ ਕਿਵੇਂ ਪਤਾ ਲੱਗੂਗੀ? ਮੈਨੂੰ ਆਪਣੇ ਕੰਮ ਲਈ ਮਾਨਤਾ ਮਿਲੀ, ਮਿਲਦੀ ਹੈ ਨਹੀਂ, ਮਿਲੇਗੀ ਨਹੀਂ, ਮਿਲੀ, ਸਧਾਰਨ ਭੂਤਕਾਲ, ਜਿਹਦੇ ਚ ਆ, ਗਏ, ਗਈ, ਗਿਆ, ਗਾਇਆ, ਆ ਦੀ ਸਾਊਂਡ ਆ ਰਹੀ ਹੈ ਜਾਂ ਗੀ ਦੀ ਸਾਊਂਡ ਆ ਰਹੀ ਹੈ, ਰਹੀ ਦੀ ਸਾਊਂਡ ਆ ਰਹੀ ਆ, ਆਈ ਰਹੀ, ਮਿਲੇਗੀ, ਇਹ ਮਿਲੀ, ਇਹਨਾਂ 'ਚ ਫਰਕ ਕੀ ਦੇਖੋ। ਇਹ ਹੈਗਾ ਫਿਊਚਰ, ਰਹੀ ਹੈ ਪ੍ਰੈਜ਼ੈਂਟ ਤੇ ਮਿਲੀ ਪਾਸਟ। ਸੋ ਜੇ ਆਪਾਂ ਗੱਲ ਕਰਦੇ ਦੀ ਪਹਿਚਾਨ, ਤਾਂ ਪਹਿਚਾਨ ਤੁਸੀਂ ਪਹਿਲਾਂ ਹੀ ਇੱਕ ਕੱਲ੍ਹ ਮੰਡੀ ਗਿਆ, ਮੈਂ ਕੱਲ੍ਹ ਮੰਡੀ ਗਿਆ, ਇੱਕ ਤਾਂ ਇਹ ਪਹਿਚਾਨ ਆ। ਉਹਨੇ ਗੇ ਖੇਡ ਖੇਡੀ ਕਰਤੀ, ਮੈਂ ਕਿਤਾਬ ਨਹੀਂ ਪੜ੍ਹੀ, ਕੀ ਤੂੰ ਖਾਣਾ ਬਣਾਇਆ? ਆ ੜੀ ੜੀ ਆ। ਓਕੇ, ਗਾ ਗੇ ਗੀ ਗਾ, ਗਾ ਗੇ ਗੀ ਗਾ। ਸੋ ਜੇ ਆਪਾਂ ਗੱਲ ਕਰੀਏ ਸਬਜੈਕਟ, ਤਾਂ ਮੈਂ ਚ ਸਬਜੈਕਟ ਆ, ਕੱਲ੍ਹ ਯੈਸਟਰਡੇ ਇੱਕ ਟਾਈਮ ਆ, ਓਕੇ, ਮੰਡੀ ਆਬਜੈਕਟ ਆ ਤੇ ਗਿਆ ਵਰਬ ਆ, ਜਾਣਾ ਗੋ, ਗਿਆ ਵੈਂਟ ਤੇ ਗੋਨ ਚਲਾ ਗਿਆ। ਓਕੇ, ਸੋ ਮੈਂ ਯੈਸਟਰਡੇ ਸਬਜੈਕਟ ਪਲੱਸ ਵਰਬ ਦੀ ਸੈਕੰਡ ਫਾਰਮ ਪਲੱਸ ਸਬਜੈਕਟ, ਪਹਿਲਾਂ ਤਾਂ ਇਹਨੂੰ ਫੋਲੋ ਕਰਨਾ। ਕੱਲ੍ਹ, ਹੁਣ ਤੁਸੀਂ ਕਹੋਗੇ ਇੱਥੇ ਕੱਲ੍ਹ, ਜਿੱਥੇ ਮੈਂ ਯੈਸਟਰਡੇ ਕਿਉਂ ਨਹੀਂ ਲਗਾਇਆ? ਕਿਉਂਕਿ ਰੂਲ ਹਮੇਸ਼ਾ ਫੋਲੋ ਕੀਤਾ ਜਾਂਦਾ, ਇੰਗਲਿਸ਼ ਰੂਲ ਦੇ ਮੁਤਾਬਕ ਹੀ ਚੱਲਣੀ ਹੈ। ਮੈਂ ਕੱਲ੍ਹ ਮੰਡੀ ਗਿਆ, ਮੈਂ ਤੁਹਾਨੂੰ ਕਿਹਾ ਇੰਗਲਿਸ਼ ਪਿੱਛੇ ਤੋਂ ਚੱਲਦੀ ਆ। ਫਿਰ ਗਿਆ ਸਬਜੈਕਟ ਗਿਆ, ਮੈਂ ਗਿਆ ਮਤਲਬ ਗੋ, ਗੋ ਦੀ ਸੈਕੰਡ ਫਾਰਮ ਵੈਂਟ। ਕਿੱਧਰ ਗਿਆ? To school, to Mandi, to market, to. ਇਹ ਪ੍ਰੈਪੋਜੀਸ਼ਨ ਤੁਹਾਨੂੰ ਦੱਸਾਂਗੇ ਇਹ ਐਨ ਦਾ ਕਿੱਥੇ ਯੂਜ਼ ਹੁੰਦੇ ਆ। ਓਕੇ, ਮੰਡੀ ਗਿਆ, ਟੂ ਦਾ ਮਾਰਕੀਟ, ਮੰਡੀ ਗਿਆ, ਇਹ ਗੱਲ ਖਤਮ ਹੋ ਗਈ। ਫਿਰ ਕਿੱਥੇ ਸੀ? ਜਿਹੜਾ ਟਾਈਮ ਉਹ ਹਮੇਸ਼ਾ ਐਂਡ ਤੇ ਜਾਂ ਪਹਿਲਾਂ, ਜਾਂ ਯੈਸਟਰਡੇ ਪਹਿਲਾਂ ਆਉਣਾ ਸੀ ਤੇ ਜਾਂ ਲਾਸਟ ਤੇ। ਇਹ ਤੁਸੀਂ ਮਸ- ਮਸਲਾ ਨਹੀਂ ਹੈ ਕਿ ਯੈਸਟਰਡੇ ਕਿਤੇ ਵੀ ਯੂਜ਼ ਕਰ ਸਕਦੇ ਹੋ। ਓਕੇ, ਸੋ ਉਹਨਾਂ ਨੇ ਖੇਡ ਖੇਡੀ, ਉਹਨਾਂ ਨੇ ਖੇਡ ਖੇਡੀ, ਉਹਨੇ ਖੇਡ ਖੇਡੀ ਨਹੀਂ, ਉਹਨਾਂ ਨੇ, ਮੰਨ ਲਓ ਕਿ ਬਹੁਤ ਵਚਨ ਆ। ਇਹਦੇ ਨਾਲ ਸਿੰਗਲ ਹੋਵੇ, ਪਲੂਰਲ ਹੋਵੇ, ਆਈ ਹੋਵੇ, ਵੀ ਹੋਵੇ, ਦੇ ਹੋਵੇ, ਹੀ ਹੋਵੇ, ਸ਼ੀ ਹੋਵੇ, ਇਟ ਹੋਵੇ, ਓਕੇ, you ਹੋਵੇ, ਹਮੇਸ਼ਾ ਵਰਬ ਦੀ ਸੈਕੰਡ ਫਾਰਮ ਯੂਜ਼ ਹੁੰਦੀ ਆ। ਓਕੇ, ਸੋ ਉਹਨਾਂ ਨੇ ਦੇ ਖੇਡ ਬਾਅਦ ਚ ਲਿਖਾਂਗੇ। ਉਹਨਾਂ ਨੇ ਕੰਮ ਕੀ ਕੀਤਾ? ਖੇਡੀ। ਦੇ ਪਲੇ, ਖੇਡਣਾ ਪਲੇ, ਸੈਕੰਡ ਫਾਰਮ ਪਲੇਡ। ਇੱਕ ਖੇਡ ਆ ਨਾ, ਖੇਡਾਂ ਨਹੀਂ ਤਾਂ ਗੇਮ, ਖੇਡਾਂ ਹੁੰਦੀਆਂ ਤਾਂ ਗੇਮਸ, ਫਿਰ ਇਹ ਨਹੀਂ ਆਉਣਾ, ਇਹ ਇੱਕ ਸਿੰਗਲ ਲੱਗਦਾ। ਓਕੇ, ਮੈਂ ਕਿਤਾਬ ਨਹੀਂ ਪੜ੍ਹੀ, ਨਾ ਵਾਚਕ ਆ ਗਿਆ। ਨਾ ਵਾਚਕ ਦਾ ਰੂਲ ਕੀ ਆ? ਨੈਗੇਟਿਵ। ਨੈਗੇਟਿਵ 'ਚ ਤੁਸੀਂ ਕੀ ਕਰਨਾ? ਸਬਜੈਕਟ ਉਹਦੇ ਰਹਿਣਾ, ਸੈਕੰਡ ਫਾਰਮ ਆਇਆ ਨਹੀਂ ਹੋਣਾ, ਨਾਟ ਲੱਗ ਜਾਣਾ। ਫਿਰ ਸੈਕੰਡ ਫਾਰਮ ਪਹਿਲਾਂ ਹੀ ਯੂਜ਼ ਹੋ ਚੁੱਕੀ ਹੈ, did not, ਤਾਂ ਇਹ ਤੋਂ ਬਾਅਦ ਜਿਹੜੀ ਬੇਸ ਆਫ ਵਰਬ ਫਸਟ ਆਊਗੀ, ਫਿਰ ਆਬਜੈਕਟ, ਫਿਰ ਵਰਬ ਆਊਗੀ। ਜੋ ਮਤਲਬ ਕਿ ਇਹਦਾ ਰੂਲ ਤਾਂ ਇਹ ਨਾ, subject plus verb second form plus subject ਜਿਹੜਾ ਸਿੰਪਲ ਆ। ਤਾਂ ਜੋ ਤੁਸੀਂ ਨਾ ਵਾਚਕ ਬਣਾਉਣਾ, ਸੈਕੰਡ ਫਾਰਮ ਉਹੀ ਸੇਮ, did ਪੱਕੀ ਹੋਏ ਨੇ ਚ, ਪਲੱਸ ਨਾਟ ਆਇਆ ਨਾ, ਫਿਰ ਵਰਬ ਦੀ ਫਸਟ ਫਾਰਮ ਆਉਣੀ ਆ। ਐਗਜ਼ਾਮਪਲ ਦੇ ਤੌਰ ਤੇ ਫਿਰ ਸਮਝਾਊ ਤੁਹਾਨੂੰ ਕਿ ਮੈਂ ਆਈ ਨਹੀਂ ਗਿਆ, did not ਜਾਣਾ, ਗੋ ਕਿੱਥੇ? To school yesterday. ਇਸ ਨੂੰ ਮੈਂ ਕਿਹਾ ਜਿੱਥੇ ਮਰਜ਼ੀ ਲਾ ਲਓ, ਚਾਹੇ ਫਰੰਟ ਤੇ ਲਾ ਲਓ, ਚਾਹੇ ਬੈਕ ਤੇ ਲਾ ਲਓ, ਯੈਸਟਰਡੇ ਟਾਈਮ ਦਾ ਕੋਈ ਇਸ਼ੂ ਨਹੀਂ ਗਾ। ਠੀਕ ਆ। ਮੈਂ ਕੱਲ੍ਹ ਸਕੂਲ ਨਹੀਂ ਗਿਆ, ਨਹੀਂ ਗਿਆ, did not. Okay, ਕਿਰਿਆ ਕਰਨ ਦੀ ਗੱਲ ਤੋਂ ਪਹਿਲਾਂ did not ਆਊ, ਕਿਰਿਆ ਫਸਟ ਫਾਰਮ 'ਚ ਰਹਿ ਜਾਂਦੀ ਹੈ ਨਾ ਵਾਚਕ 'ਚ। ਨਾਰਮਲ ਜਿਵੇਂ ਕਹਿੰਦਾ ਮੈਂ ਸਕੂਲ ਗਿਆ, ਫਿਰ ਮੈਂ did not ਨਹੀਂ ਲਾਉਣਾ ਸੀ, ਫਿਰ ਮੈਂ ਆਈ ਗੋ ਟੂ ਸਕੂਲ ਨਹੀਂ ਲਾਉਣਾ ਸੀ, ਇਹ ਸਕੂਲ ਜਾਂਦਾ, ਮੈਂ ਲਾਉਣਾ ਸੀ I went to school, second form. But already did ਲੱਗ ਗਿਆ, ਉਹ ਸੈਕੰਡ ਫਾਰਮ ਆ do ਦੀ, ਤਾਂ ਇਹਦੇ 'ਚ ਸਮਝੋ ਕਿ ਡਿਡ ਆ ਗਿਆ ਤਾਂ first form I did not plus first form, ਕਿਉਂਕਿ ਆਲਰੇਡੀ ਸੈਕੰਡ ਫਾਰਮ do the use ਹੋ ਰਹੀ ਹੈ। ਸਿੱਧਾ ਐਸਾ ਹੋਏ। ਉਸਨੇ ਫਿਲਮ ਨਹੀਂ ਦੇਖੀ, ਉਸਨੇ ਹੀ, ਓਕੇ, ਫਿਲਮ ਕੀ ਨਹੀਂ ਕੀਤਾ? ਨਹੀਂ ਦੇਖੀ, ਹੀ did not. ਇਹ 'ਚ ਡਸ not, do not ਕੁਛ ਨਹੀਂ ਹੋਣਾ, ਇਹ 'ਚ ਸਿੱਧੀ ਸੈਕੰਡ ਫਾਰਮ ਆਉਣੀ ਆ, ਚਾਹੇ ਹੀ, ਸ਼ੀ ਜਾਂ ਇਟ ਆ, ਕੋਈ ਵੀ ਆ। Did not ਦੇਖਣਾ, ਵਾਚ ਕੀ? ਫਿਲਮ, ਮੂਵੀ। ਹੁਣ ਜੇ ਮੈਂ ਕਹਿੰਦਾ ਉਹ ਫਿਲਮ ਦੇਖਦਾ ਹੈ ਤਾਂ ਹੀ ਵਾਚ, ਫਿਰ ਇਹ ਨਾ ਸਿੰਗਲ ਹੈ ਤਾਂ ਐਸ ਲੱਗੇ ਨਹੀਂ, ਵਾਚਸ ਮੂਵੀ, ਪ੍ਰੈਜ਼ੈਂਟ ਇੰਡੈਫੀਨਿਟ ਹੋ ਜਾਣਾ ਸੀ। ਉਸਨੇ ਮੂਵੀ ਦੇਖੀ ਕਹਿੰਦੇ ਤਾਂ ਫਿਰ ਉਹਨੂੰ ਕਹਿੰਦੇ ਸੀ ਆਪਾਂ ਹੀ did watch movie ਵੀ ਆ ਸਕਦਾ ਸੀ, but he watched movie, second form ਆ ਜਾਣੀ ਸੀ।
ਸੇਮ ਹੀ ਕੁਐਸਚਨ ਮਾਰਕ ਆ। ਕੁਐਸਚਨ ਮਾਰਕ 'ਚ ਡਿਡ ਪਹਿਲਾਂ ਆਇਆ ਨਾ, ਫਿਰ ਸਬਜੈਕਟ ਆਇਆ ਨਾ, ਫਿਰ ਬੇਸ ਵਰਬ ਫਸਟ ਵਰਬ ਆਇਆ ਨਹੀਂ ਆ, ਫਿਰ ਆਬਜੈਕਟ ਆਇਆ ਨਾ। ਤੇ ਜੇ ਆਪਾਂ ਨਾ ਵਾਚਕ ਬਣਾਵਾਂਗੇ ਕੁਐਸਚਨ ਮਾਰਕ 'ਚ, ਤਾਂ ਡਿਡ ਆਇਆ ਨਾ, ਸਬਜੈਕਟ ਆਇਆ ਨਾ, ਪਲੱਸ ਨਾਟ, ਫਿਰ ਵਰਬ ਦੀ ਫਾਰਮ ਆਉਣੀ ਆ। ਓਕੇ, ਇਹ ਤੁਹਾਨੂੰ ਸਮਝਾ ਦਾਂਗੇ। ਐਗਜ਼ਾਮਪਲ, ਕੀ ਤੂੰ ਕੱਲ੍ਹ ਸਕੂਲ ਗਿਆ? ਕੀ ਤੂੰ ਕੱਲ੍ਹ ਸਕੂਲ ਗਿਆ, ਸਿੰਗਲ ਆਣਾ, ਸਿੰਗਲ ਪਲੂਰਲ ਕੋਈ ਨਹੀਂ ਤਾਂ ਡਿਡ ਹੀ ਹੋਣਾ, ਜਿਹੜਾ ਮਰਜ਼ੀ ਹੋਵੇ। ਬਹੁਤੇ ਵਚਨ ਜਾਂ ਇੱਕ ਵਚਨ ਲਈ did use ਹੁੰਦਾ। ਸੋ ਡਿਡ, ਤੂੰ, ਯੂ, ਗਿਆ, ਤੁਹਾਨੂੰ ਦੱਸਿਆ ਸਬਜੈਕਟ ਫੋਲੋ ਕਰਨਾ ਹੋਵੇ ਆ ਰੂਲ। ਓਕੇ, ਸਬਜੈਕਟ ਪਲੱਸ, ਦੇਖੋ, helping verb, subject plus verb first plus object, ਇਹ ਰੂਲ ਆ। ਹੈਲਪਿੰਗ ਵਰਬ ਕਿਹੜੀ ਹੋ ਗਈ? Did. So did did subject you ਤੇ ਵਰਬ ਗੋ ਤੇ ਆਬਜੈਕਟ ਸਕੂਲ ਤੇ ਟਾਈਮ। ਟਾਈਮ ਕਿਤੇ ਵੀ ਲਾਓ, ਫਸਟ ਜਾਂ ਲਾਸਟ। ਕੀ ਉਹਨਾਂ ਨੇ ਫਿਲਮ ਦੇਖੀ? ਡਿਡ, ਬਹੁ ਵਚਨ ਦੇ, ਦੇਖੀ watch movie. Okay, question mark. ਹੁਣ ਇਹ ਚ ਨਾ ਵਾਚਕ ਬਣਾਉਂਦੇ ਆਪਾਂ, ਕੀ ਉਹਨਾਂ ਨੇ ਫਿਲਮ ਨਹੀਂ ਦੇਖੀ? Did they not watch the movie? ਠੀਕ ਹੈ। ਜਿਵੇਂ ਮੈਂ ਕਹਿ ਰਿਹਾ ਕਿ ਉਹ ਕੱਲ੍ਹ ਸਕੂਲ ਨਹੀਂ ਗਿਆ, did you, ਕੀ ਤੂੰ ਕੱਲ੍ਹ ਸਕੂਲ ਨਹੀਂ ਗਿਆ? Did you not go to school yesterday? ਕੀ ਤੂੰ ਕੱਲ੍ਹ ਸਕੂਲ ਗਿਆ, ਇਹ ਬਣ ਗਿਆ। ਤੂੰ ਸਕੂਲ, ਓਕੇ, ਤੂੰ ਕੱਲ੍ਹ ਸਕੂਲ ਗਿਆ ਤਾਂ ਡਿਡ ਕੱਟ ਕੇ ਹੁਣ you go to school ਨਹੀਂ ਆਏਗਾ। ਤੂੰ ਕੱਲ੍ਹ ਸਕੂਲ ਗਿਆ, you went to school yesterday. ਇਹ ਰੂਲ ਆ ਪਾਸਟ ਇੰਡੈਫੀਨਿਟ the. I hope ਤੁਹਾਨੂੰ ਕਲੀਅਰ ਹੋ ਗਿਆ ਹੋਊਗਾ। ਕੁਝ ਕੁ example examples for students in Punjabi only. ਤਾਂ ਇਹਦਾ ਸਕਰੀਨਸ਼ਾਟ ਲੈ ਲਓ ਤੇ ਤੁਸੀਂ ਇਹ ਬਣਾ ਕੇ ਦੇਖਿਓ। ਓਨਲੀ ਪਾਸਟ ਟੈਂਸ, ਇਹ ਜਸਟ ਵੇਟ।
ਓਕੇ, ਮੈਨੂੰ ਮੇਰੇ ਕੰਮ ਲਈ ਮਾਨਤਾ ਮਿਲੀ। ਆਹ ਐਗਜ਼ਾਮਪਲਸ ਆ, ਠੀਕ ਆ। ਮੈਨੂੰ ਮੇਰੇ ਕੰਮ ਲਈ ਮਾਨਤਾ ਮਿਲੀ, ਮਾਨਤਾ, ਅਪਰੂਵ ਜਾਂ ਜੋ ਵੀ ਅਪਰੂਵਲ ਕਹਿ ਸਕਦੇ ਹਾਂ। ਉਸ ਨੂੰ ਸਕੂਲ ਵਿੱਚੋਂ ਸਭ ਤੋਂ ਵਧੀਆ ਵਿਦਿਆਰਥੀ ਹੋਣ ਲਈ ਮਾਨਤਾ ਮਿਲੀ। ਟੀਮ ਨੂੰ ਮੈਚ ਜਿੱਤਣ ਲਈ ਮਾਨਤਾ ਮਿਲੀ। ਜਿੱਤਣਾ, win, won, won. Okay, verb ਦੀਆਂ ਫਾਰਮਾਂ ਤੁਹਾਨੂੰ ਯਾਦ ਕਰਨੀਆਂ ਪੈਣਗੀਆਂ। I hope ਤੁਹਾਨੂੰ ਚੰਗਾ ਲੱਗਿਆ ਹੋਊਗਾ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਮਿਲਦੇ ਕੱਲ ਅਗਲੀ ਵੀਡੀਓ 'ਚ ਅਗਲਾ ਟੈਂਸ ਲੈ ਕੇ।